ਮੈਂ ਤੁਹਾਡਾ ਆਪਣਾ ਸਰਦਾਰ ਕਲਦੀਪ ਸਿੰਘ ਧਾਲੀਵਾਲ ਐਨਆਈ ਮਿਨਿਸਟਰ ਪੰਜਾਬ ਬਸ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਜਿਹੜਾ ਪਿਛਲੇ ਕੁਝ ਦਿਨਾਂ ਤੋਂ 5 ਤਰੀਕ ਤੋਂ ਜਦੋਂ ਤੋਂ ਅਮਰੀਕਾ ਵਿੱਚੋਂ ਆਪਣੇ ਗੈਰ ਕਾਨੂੰਨੀ ਗੈਰ ਨੌਜਵਾਨ ਜਿਹੜੇ ਵਾਪਸ ਆ ਰਹੇ ਉਹਨਾਂ ਦੇ ਦਰਮਿਆਨ ਤੇ ਹੁਣ ਤੱਕ ਜਿਹੜਾ ਸੀ 6 ਤਰੀਕ ਤੋਂ ਲੈ ਕੇ 6 ਫਰਵਰੀ ਤੋਂ ਲੈ ਕੇ ਅੱਜ ਤੱਕ ਜਿਹੜਾ ਅਸੀਂ 15 ਕੇਸ ਜਿਹੜੇ ਆ ਟਰੈਵਲ ਏਜੰਟਾਂ ਦੇ ਖਿਲਾਫ ਦਰਜ ਕੀਤੇ ਆ ਉਹ ਤਿੰਨ ਜਿਹੜੇ ਉਹਨਾਂ ਚੋਂ ਅਸੀਂ ਗ੍ਰਫਤਾਰ ਵੀ ਕਰ ਲਿਆ ਦੂਜਿਆਂ ਲਈ ਅਸੀਂ ਗ੍ਰਫਤਾਰੀ ਕਰਦੇ ਹਾਂ ਉਹਨਾਂ ਦੇ ਦਫ਼ਤਰਾਂ 'ਚ ਹੋ ਥਾਵਾਂ ਤੇ ਛਾਪੇਮਾਰੀ ਸਾਡੀ ਪੁਲਿਸ ਜਿਹੜੀ ਆ ਕਾਦੀ ਆ ਸੋ ਮੈਂ ਤੁਹਾਨੂੰ ਜਿੰਨੇ ਵੀ ਤੁਸੀਂ ਬਾਹਰੋਂ ਆਏ ਹੋ ਪੈਂਟਾ ਤੁਹਾਨੂੰ ਬੇਨਤੀ ਕਰੂੰਗਾ ਵੱਡੇ ਲੈਵਲ ਤੇ ਕਿ ਤੁਸੀਂ ਆਓ ਸਾਨੂੰ ਬਿਆਨ ਲਿਖਾਓ ਅਸੀਂ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰ ਲਈ ਜਿਹਨਾਂ ਤਿਆਰ ਆ ਰਸੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹੁਣ ਤੱਕ ਬਾਈ ਤੋਂ ਲੈ ਕੇ ਜਦੋਂ ਤੋਂ ਸਾਡੀ ਸਰਕਾਰ ਬਣੀ ਹੈ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ ਹੈ ਹੁਣ ਤੱਕ ਅਸੀਂ 3225 ਕੇਸ ਜਿਹੜੇ ਆ ਟਰੈਵਲ ਏਜੰਟਾਂ ਦੇ ਖਿਲਾਫ ਜਿਹੜੇ ਰਜਿਸਟਰ ਕੀਤੇ ਔਰ ਬਹੁਤ ਸਾਰੇ ਬੰਦੇ ਇਹਨਾਂ ਚੋਂ ਜੇਲ੍ਹ ਚ ਗਏ ਸੋ ਅਸੀਂ ਹਰ ਪੱਖੋਂ ਜਿਹੜਾ ਵੀ ਗੈਰ ਕਾਨੂੰਨੀ ਧੰਦਾ ਕਰਦਾ ਪੰਜਾਬ ਵਿੱਚ ਉਹਦੇ ਖਿਲਾਫ ਜਿਹੜਾ ਕਾਰਵਾਈ ਕਾਲੀ ਤਤਪਦ ਹੈ ਪਰ ਤੁਹਾਡਾ ਸਹਿਯੋਗ ਚਾਹੀਦਾ ਮੈਂ ਤੁਹਾਡਾ ਆਪਣਾ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਐਨਐਲਐਮਿੰਸਟਰ ਪੰਜਾਬ ਬਸ ਮੈਂ ਤੈਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਜਿਹੜਾ ਪਿਛਲੇ ਕੁਝ ਦਿਨਾਂ ਤੋਂ 5 ਤਰੀਕ ਤੋਂ ਜਦੋਂ ਤੋਂ ਅਮਰੀਕਾ ਵਿੱਚੋਂ ਆਪਣੇ ਗੈਰ ਕਾਨੂੰਨੀ ਗੈਰ ਨੌਜਵਾਨ ਜਿਹੜੇ ਵਾਪਸ ਆਦੇ ਉਹਨਾਂ ਦੇ ਦਰਮਿਆਨ ਤੇ ਹੁਣ ਤੱਕ ਜਿਹੜਾ ਸੀ 6 ਤਰੀਕ ਤੋਂ ਲੈ ਕੇ 6 ਫਰਵਰੀ ਤੋਂ ਲੈ ਕੇ ਅੱਜ ਤੱਕ ਜਿਹੜਾ ਅਸੀਂ 15 ਕੇਸ ਜਿਹੜੇ ਆ ਟਰੈਵਲ ਏਜੰਟਾਂ ਦੇ ਖਿਲਾਫ ਦਰਜ ਕੀਤੇ ਆ ਔਰ ਤਿੰਨ ਜਿਹੜੇ ਉਹਨਾਂ ਚੋਂ ਅਸੀਂ ਗ੍ਰਫਤਾਰ ਵੀ ਕਰ ਲਿਆ ਦੂਜਿਆਂ ਲਈ ਅਸੀਂ ਗ੍ਰਫਤਾਰੀ ਕਰਦੇ ਹਾਂ ਉਹਨਾਂ ਦੇ ਦਫ਼ਤਰਾਂ 'ਚ ਹੋ ਥਾਵਾਂ ਤੇ ਛਾਪੇਮਾਰੀ ਸਾਡੀ ਪੁਲਿਸ ਜਿਹੜੀ ਹੈ ਕਾਦੀ ਹੈ ਸੋ ਮੈਂ ਤੁਹਾਨੂੰ ਜਿੰਨੇ ਵੀ ਤੁਸੀਂ ਬਾਹਰੋਂ ਆਏ ਹੋ ਪੈਂਟਾ ਤੁਹਾਨੂੰ ਬੇਨਤੀ ਕਰੂੰਗਾ ਵੱਡੇ ਲੈਵਲ ਤੇ ਕਿ ਤੁਸੀਂ ਆਓ ਸਾਨੂੰ ਬਿਆਨ ਲਿਖਾਓ ਅਸੀਂ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰ ਲਈ ਜਿਹਨਾਂ ਤਿਆਰ ਵੈਸੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹੁਣ ਤੱਕ 22 ਤੋਂ ਲੈ ਕੇ ਜਦੋਂ ਤੋਂ ਸਾਡੀ ਸਰਕਾਰ ਬਣੀ ਹੈ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ ਆ ਹੁਣ ਤੱਕ ਅਸੀਂ 3225 ਕੇਸ ਜਿਹੜੇ ਆ ਟਰੈਵਲ ਜੈਂਟਾਂ ਦੇ ਖਿਲਾਫ ਜਿਹੜੇ ਰਜਿਸਟਰ ਕੀਤੇ ਆ ਔਰ ਬਹੁਤ ਸਾਰੇ ਬੰਦੇ ਇਹਨਾਂ ਚੋਂ ਜੇਲ੍ਹ ਚ ਗਏ ਆ ਸੋ ਅਸੀਂ ਹਰ ਪੱਖੋਂ ਜਿਹੜਾ ਵੀ ਗੈਰ ਕਾਨੂੰਨੀ ਧੰਦਾ ਕਰਦਾ ਪੰਜਾਬ ਦੇ ਵਿੱਚ ਉਹਦੇ ਖਿਲਾਫ ਜਿਹੜਾ ਕਾਰਵਾਈ ਕਰਨੀ ਤਤਪਰ ਆ ਪਰ ਤੁਹਾਡਾ ਸਹਿਯੋਗ ਚਾਹੀਦਾ ਮੈਂ ਤੁਹਾਡਾ ਆਪਣਾ ਸਰਦਾਰ ਕਲਦੀਪ ਸਿੰਘ ਧਾਲੀਵਾਲ ਐਨਐਵੀ ਮਿਨਿਸਟਰ ਪੰਜਾਬ ਬਸ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਸੀਗਾ ਕਿ ਜਿਹੜਾ ਪਿਛਲੇ ਕੁਝ ਦਿਨਾਂ ਤੋਂ 5 ਤਰੀਕ ਤੋਂ ਜਦੋਂ ਤੋਂ ਅਮਰੀਕਾ ਵਿੱਚੋਂ ਆਪਣੇ ਗੈਰ ਕਾਨੂੰਨੀ ਗਏ ਨੌਜਵਾਨ ਜਿਹੜੇ ਵਾਪਸ ਆ ਰਹੇ ਉਹਨਾਂ ਦੇ ਦਰਮਿਆਨ ਤੇ ਹੁਣ ਤੱਕ ਜਿਹੜਾ ਸੀ 6 ਤਰੀਕ ਤੋਂ ਲੈ ਕੇ 6 ਫਰਵਰੀ ਤੋਂ ਲੈ ਕੇ ਅੱਜ ਤੱਕ ਜਿਹੜਾ ਅਸੀਂ 15 ਕੇਸ ਜਿਹੜੇ ਆ ਟਰੈਵਲ ਏਜੰਟਾਂ ਦੇ ਖਿਲਾਫ ਦਰਜ ਕੀਤੇ ਆ ਉਹ ਤਿੰਨ ਜਿਹੜੇ ਉਹਨਾਂ ਚੋਂ ਅਸੀਂ ਗ੍ਰਿਫਤਾਰ ਵੀ ਕਰ ਲਏ ਦੋ ਜਿਹੜੀ ਅਸੀਂ ਗ੍ਰਫਤਾਰੀ ਕਰਦੇ ਹਾਂ ਉਹਨਾਂ ਦੇ ਦਫ਼ਤਰਾਂ 'ਚ ਹੋ ਥਾਵਾਂ ਤੇ ਛਾਪੇਮਾਰੀ ਸਾਡੀ ਪੁਲਿਸ ਜਿਹੜੀ ਇਕਾਦੀ ਹੈ ਸੋ ਮੈਂ ਤੁਹਾਨੂੰ ਜਿੰਨੇ ਵੀ ਤੁਸੀਂ ਬਾਹਰੋਂ ਆਏ ਹੋ ਪੈਂਪਰ ਤੁਹਾਨੂੰ ਬੇਨਤੀ ਕਰੂੰਗਾ ਵੱਡੇ ਲੈਵਲ ਤੇ ਕਿ ਤੁਸੀਂ ਆਓ ਸਾਨੂੰ ਬਿਆਨ ਲਿਖਾਓ ਅਸੀਂ ਟਰੈਵਲ ਏਜੰਟਾਂ ਦੇ ਖਿਲਾਫ ਕਾਰਵਾਈ ਕਰ ਲਈ ਜਿਹਨਾਂ ਤਿਆਰ ਵੈਸੇ ਵੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਹੁਣ ਤੱਕ 22 ਤੋਂ ਲੈ ਕੇ ਜਦੋਂ ਤੋਂ ਸਾਡੀ ਸਰਕਾਰ ਬਣੀ ਹੈ ਜਦੋਂ ਤੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਬਣੀ ਹੈ ਹੁਣ ਤੱਕ ਅਸੀਂ 3225 ਕੇਸ ਜਿਹੜੇ ਆ ਟਰੈਵਲ ਜਿੰਤਾਂ ਦੇ ਖਿਲਾਫ ਜਿਹੜੇ ਰਜਿਸਟਰ ਕੀਤੇ ਔਰ ਬਹੁਤ ਸਾਰੇ ਬੰਦੇ ਇਹਨਾਂ ਚੋਂ ਜੇਲ੍ਹ ਚ ਗਏ ਆ ਸੋ ਅਸੀਂ ਹਰ ਪੱਖੋਂ ਜਿਹੜਾ ਵੀ ਗੈਰ ਕਾਨੂੰਨੀ ਧੰਦਾ ਕਰਦਾ ਪੰਜਾਬ ਦੇ ਵਿੱਚ ਉਹਦੇ ਖਿਲਾਫ ਜਿਹੜਾ ਕਾਰਵਾਈ ਕਰਨੀ ਤਤਪਰ ਆ ਪਰ ਤੁਹਾਡਾ ਸਹਿਯੋਗ ਚਾਹੀਦਾ